ਜਰਾ ਚਿੱਤ ਨਾ ਡੁਲਾਇਆ।
ਮੁਖ ਸੀ ਨਾ ਉਚਾਰੀ, ਜਰਾ ਚਿੱਤ ਨਹੀਂ ਡੁਲਾਇਆ। ਮੁਖ ਸੀ ਨਾ ਉਚਾਰੀ, ਜਰਾ ਚਿੱਤ ਨਹੀਂ ਡੁਲਾਇਆ। ਕਰਦੀ ਭਵ ਜਲਾਂ ਚ ਪਾਰ, ਜਿੰਨੇ ਬਾਣੀ ਤਾਹੀਂ ਗਾਇਆ। ਕਰਦੀ ਭਵ ਜਲਾਂ ਚ ਪਾਰ।
ਰਾਜਨ ਕੋਲੀਆਂ ਪੁਕਾਰੇ, ਬਾਣੀ ਗਾਵੋ ਰਲ ਸਾਰੇ। ਰਾਜਨ ਕੋਲੀਆਂ ਪੁਕਾਰੇ, ਬਾਣੀ ਗਾਵੋ ਰਲ ਸਾਰੇ। ਵਾਂਗ ਚਮਕੇ ਸਿਤਾਰੇ, ਸੁਖ ਮੀਤ ਜਸ ਗਾਇਆ। ਵਾਂਗ ਚਮਕੇ ਸਿਤਾਰੇ, ਵਾਂਗ ਚਮਕੇ ਸਿਤਾਰੇ, ਸੁਖ ਮੀਤ ਜਸ ਗਾਇਆ।
ਕਰਦੀ ਭਵ ਜਲਾਂ ਚ ਪਾਰ, ਜਿੰਨੇ ਬਾਣੀ ਤਾਹੀਂ ਗਾਇਆ। ਕਰਦੀ ਭਵ ਜਲਾਂ ਚ ਪਾਰ, ਜਿੰਨੇ ਬਾਣੀ ਤਾਹੀਂ ਗਾਇਆ।
ਕਰਦੀ ਭਵ ਜਲਾਂ ਚੋਂ ਪਾਰ।
ਸੋ ਐਸੀ ਮਹਾਨ ਬਾਣੀ ਹੈ ਅੰਮ੍ਰਿਤ ਧਾਰਾ, ਸਤਿਗੁਰ ਜੀ ਜੀਵਨ ਜਾਚ ਸਿਖਾਉਂਦੀ ਹੈ ਬਾਣੀ। ਆਓ, ਪਹੂਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ। ਮਨ ਨੂੰ ਮੋਹਣੀ ਸੂਰਤ ਤੱਕੇ ਪਰੀਆਂ ਮੰਗਲ ਗਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਐਸੇ ਮਹਾਨ ਸੂਰਬੀਰ ਬਚਨ ਕੇ ਬਲੀ, ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦਾ ਪਹੂਵਿੰਡ ਦੀ ਧਰਤੀ ਤੇ ਜਨਮ ਹੁੰਦਾ ਹੈ। ਆਓ, ਮਾਤਾ ਜੂਨੀ ਜੀ ਅਤੇ ਪਿਤਾ ਭਗਤਾ ਜੀ ਦੇ ਘਰ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਐਸੇ ਮਹਾਨ ਸੂਰਬੀਰ ਬਿਰਲੀਆਂ ਹੀ ਮਾਵਾਂ ਜਾਣਦੀਆਂ ਨੇ। ਐਸੇ ਕਲਗੀਧਰ ਜੀ ਦੇ ਲਾਡਲੇ ਬਾਬਾ ਦੀਪ ਸਿੰਘ ਜੀ ਦਾ ਜਿਸ ਵੇਲੇ ਪਹੂਵਿੰਡ ਦੀ ਮਹਾਨ ਧਰਤੀ ਤੇ ਜਨਮ ਹੁੰਦਾ ਹੈ, ਕਿਸ ਤਰ੍ਹਾਂ ਖੁਸ਼ੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਭਾਈ ਭਗਤਾ ਜੀ ਖੁਸ਼ ਹੋ ਕੇ ਦਾਨ ਪਏ ਵੰਡਦੇ ਨੇ। ਸੋ ਸਾਡੇ ਜਥੇ ਵੱਲੋਂ ਆਪ ਜੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਆਓ, ਪਹੂਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ। ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਇਉਂ ਮਿਲ।
ਪਹੂਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ। ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ।
ਮਨ ਨੂੰ ਮੋਹਣੀ ਸੂਰਤ ਤੱਕੇ ਪਰੀਆਂ ਮੰਗਲ ਗਾਏ, ਓ ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਓ ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ।
ਪਹੂਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ, ਓ ਪਹੂਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ।